ਜਦ ਕਿਸੇ ਖੇਤ ਵੱਲ ਜਾਂਦੇ ਰਾਹ ਸੁੰਨੇ ਹੋ ਜਾਂਦੇ ਨੇ, ਜਦ ਕਿਸੇ ਖੇਤ ਵੱਲ ਜਾਂਦੇ ਰਾਹ ਸੁੰਨੇ ਹੋ ਜਾਂਦੇ ਨੇ, ਉਹ ਜ਼ਮੀਨ ਬੰਜਰ ਹੋ ਜਾਂਦੀ, ਉਹ ਖੇਤ ਵਿਕ ਜਾਂਦੇ ਨੇ। ਉਹ ਜ਼ਮੀਨ ਬੰਜਰ ਹੋ ਜਾਂਦੀ, ਉਹ ਖੇਤ ਵਿਕ ਜਾਂਦੇ ਨੇ। ਹਰੀਆਂ ਫਸਲਾਂ ਦੀ ਥਾਂ, ਹਰੀਆਂ ਫਸਲਾਂ ਦੀ ਥਾਂ ਉੱਗੇ ਘਾਹ ਵੀ ਸੁੱਕ ਜਾਂਦੇ ਨੇ। ਵੱਟਾਂ ਵੀ ਦੂਜਿਆਂ ਵੱਲ ਤੁਰ ਪੈਂਦੀਆਂ ਨੇ, ਵੱਟਾਂ ਵੀ ਦੂਜਿਆਂ ਵੱਲ ਤੁਰ ਪੈਂਦੀਆਂ ਨੇ। ਹੌਲੀ ਹੌਲੀ ਉਸ ਖੇਤ ਦੀਆਂ ਮਿਆਦਾਂ ਵੀ ਮੁੱਕ ਜਾਂਦੀਆਂ ਨੇ। ਮਿਹਨਤਾਂ ਕਰਦੇ ਨਹੀਂ ਜੋ, ਮਿਹਨਤਾਂ ਕਰਦੇ ਨਹੀਂ ਜੋ, ਉਹਨਾਂ ਦੇ ਖੇਤ ਤੇ ਰਾਹ ਮੁੱਕਦੇ ਨੇ। ਮਿਹਨਤਾਂ ਕਰਦੇ ਨਹੀਂ ਜੋ, ਉਹਨਾਂ ਦੇ ਖੇਤ ਦੇ ਰਾਹ ਮੁੱਕਦੇ ਨੇ। ਵੇਚ ਕੇ ਜ਼ਮੀਨਾਂ ਉਹ ਖੇਤ ਹੀ ਨਹੀਂ ਝੁਕਾਉਂਦੇ, ਆਪ ਵੀ ਝੁਕਦੇ ਨੇ। ਖੇਤ ਹੀ ਨਹੀਂ ਝੁਕਾਉਂਦੇ, ਆਪ ਵੀ ਝੁਕਦੇ ਨੇ।